ਜਿਹੜਾ ਫੈਟ ਏ, ਚਰਬੀ ਏ, ਉਹ ਨਹੀਂ ਹੈਗੀ ਇਹਦੇ ਵਿੱਚ ਤੇ ਜਿਹੜੀਆਂ ਕੈਲਰੀਜ਼ ਨੇ ਉਹ ਵੀ ਬਹੁਤ ਘੱਟ ਨੇ।
ਠੀਕ ਹੈ।
ਠੀਕ ਹੈ, ਦੋਨੋਂ ਪਾਸਿਓਂ ਫਾਇਦਾ ਵੀ ਇਹਦੇ ਨਾਲ ਤੁਹਾਡੇ ਜਿਹੜਾ ਮੋਟਾਪਾ ਆਲਰੇਡੀ ਅੰਦਰ ਇਕੱਠਾ ਹੋਇਆ, ਜਿਹਨੂੰ ਆਪਾਂ ਸਟਬਨ ਫੈਟ ਕਹਿੰਦੇ ਆ, ਉਹਦੇ ਖੁਰਨ ਦੇ, ਉਹਦੇ ਬਾਹਰ ਜਾਣ ਦੇ ਪੂਰੇ ਪੂਰੇ ਗੋਲਡਨ ਚਾਂਸ ਤੁਹਾਨੂੰ ਦਿੱਤਾ ਰੱਬ ਨੇ ਇੱਕ। ਇਹ ਜਿਹੜਾ ਆਪਾਂ ਹਰ ਗੱਲ ਦੇ ਵਿੱਚ ਕਹਿੰਦੇ ਨਾ ਫੈਟ ਲਾਸ ਦੇ, ਮੇਰੇ ਜਿੰਨੇ ਵੀਡੀਓ ਨੇ, ਆਪਾਂ ਇੱਕ ਗੱਲ ਵਰਡ ਯੂਜ਼ ਕਰਦੇ, ਮੈਟਾਬੋਲਿਜ਼ਮ। ਮੈਟਾਬੋਲਿਜ਼ਮ ਜਿੰਨਾ ਜ਼ਿਆਦਾ ਤੁਹਾਡਾ ਫਾਸਟ ਹੋਏਗਾ, ਖਾਦਾ ਪੀਤਾ ਤੁਹਾਡਾ ਜਿੰਨੀ ਜ਼ਿਆਦਾ ਛੇਤੀ ਪਚੇਗਾ, ਉਹ ਤੁਹਾਡਾ ਫੈਟ ਸੈੱਲ ਦੇ ਵਿੱਚ ਕਨਵਰਟ ਨਹੀਂ ਹੋਏਗਾ। ਔਰ ਕਈਆਂ ਦੇ ਵਿੱਚ ਇਦਾਂ ਦਾ ਸਿਸਟਮ ਹੈ, ਮੈਟਾਬੋਲਿਜ਼ਮ ਇੰਨਾ ਜ਼ਿਆਦਾ ਸਲੋ ਹੋ ਗਿਆ। ਮੇਰੇ ਨਾਲ ਰਿਲੇਟ ਕਰਨਗੇ ਕਈ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਮੈਟਾਬੋਲਿਜ਼ਮ ਕਿੱਦਾਂ ਦਾ।
ਮੈਂ ਦੱਸਾਂ ਜੀ ਉਹਨਾਂ ਨੂੰ ਕੀ ਹੋ ਗਿਆ?
ਹਾਂਜੀ।
ਉਹਨਾਂ ਦੇ ਦਰਦਾਂ ਹੋਣ ਲੱਗ ਗਈਆਂ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਗੱਲ ਕਹੀ ਤੁਸੀਂ ਦਿਲ ਦੀ ਮੇਰੇ। ਜਿਨ੍ਹਾਂ ਦਾ, ਮੇਰੇ ਵੀਰਾਂ ਦਾ ਜਾਂ ਮੇਰੀਆਂ ਭੈਣਾਂ ਦਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਸਲੋ ਹੋ ਗਿਆ ਨਾ, ਉਹਨਾਂ ਲਈ ਤੇ ਇਹ ਬਹੁਤ ਇੱਕ ਵਰਦਾਨ ਤੋਂ ਘੱਟ ਨਹੀਂ ਹੈਗਾ। ਬਹੁਤ ਵਧੀਆ ਚੀਜ਼ ਹੈ, ਮੈਟਾਬੋਲਿਜ਼ਮ ਫਾਸਟ ਹੋ ਜਾਏਗਾ ਬਹੁਤ।